ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ। ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕੁਝ ਅਜਿਹੀ ਮਾਨਸਿਕਤਾ ਦੇ ਲੋਕ ਘੁਸੇ ਹੋਏ ਨੇ, ਜਿਹੜੇ ਮੁਖੌਟਾ ਤਾਂ ਇਹ ਪਹਿਨੀ ਬੈਠੇ ਆ ਕਿ ਅਸੀਂ ਇਸ ਦੇਸ਼ ਦੇ ਸੰਚਾਲਕ ਹਾਂ ਔਰ ਇਸ ਦੇਸ਼ ਦੇ ਤਮਾਮ ਨਿਵਾਸੀਆਂ ਨੂੰ ਅਸੀਂ ਸੁੱਖ ਸੁਵਿਧਾ ਦੇਵਾਂਗੇ, ਅਸੀਂ ਹਰ ਤਰ੍ਹਾਂ ਦਾ ਖੁਸ਼ਹਾਲ ਬਣਾਵਾਂਗੇ ਇਸ ਦੇਸ਼ ਨੂੰ, ਇਸ ਦੇਸ਼ ਦੇ ਲਈ ਹਰ ਕੁਝ ਕਰਾਂਗੇ। ਪਰ ਇਸ ਦੇਸ਼ ਦੇ ਅਸਲੀ ਨਿਰਮਾਤਾਵਾਂ ਦਾ, ਆਧੁਨਿਕ ਭਾਰਤ ਦੇ ਉੱਨੀ ਸੌ ਸੰਤਾਲੀ ਤੋਂ ਬਾਅਦ ਦਾ ਜੋ ਭਾਰਤ ਹੈ, ਉਸ ਦੇ ਸੱਚੇ ਜਿਹੜੇ ਘਾੜੇ ਸੀ, ਜਿਨ੍ਹਾਂ ਨੇ ਸੁਪਨਾ ਲੈਤਾ ਸੀ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਅੱਜ ਅਮਿਤ ਸ਼ਾਹ ਨੇ ਜੋ ਨਫ਼ਰਤ ਭਰੇ ਬਿਆਨ ਸਾਡੇ ਰਾਜ ਸਭਾ ਦੇ ਵਿੱਚ ਦਿੱਤੇ ਕੱਲ ਮੰਗਲਵਾਰ ਨੂੰ, ਉਸ ਦਾ ਅਸੀਂ ਜਵਾਬ ਦੇਣ ਲੱਗੇ ਕਿ ਅਮਿਤ ਸ਼ਾਹ ਜੀ, ਤੁਸੀਂ ਜਿਹੜਾ ਕਹਿ ਰਹੇ ਹੋ ਕਿ ਕੀ ਅੰਬੇਦਕਰ ਭਗਵਾਨ ਹੈ, ਅੰਬੇਦਕਰ ਸੱਚਮੁੱਚ ਸਾਡੇ ਭਗਵਾਨ ਹੈ, ਹਰ ਉਸ ਭਾਰਤ ਨਿਵਾਸੀ ਦੇ, ਭਾਰਤ ਵਾਸੀ ਦੇ ਭਗਵਾਨ ਹੈ। ਭਾਰਤ ਦੀਆਂ ਔਰਤਾਂ ਦੇ ਅਸਲੀ ਭਗਵਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ। ਹਰ ਅਨੁਸੂਚਿਤ ਜਾਤੀਆਂ ਦੇ ਲੋਕ, ਐਸ ਸੀ, ਬੀ ਸੀ ਲੋਕਾਂ ਦੇ ਭਗਵਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ। ਅਸੀਂ ਬੜੇ ਗਰਵ ਨਾਲ ਕਹਿੰਦੇ ਹਾਂ ਕਿ ਸਾਡੇ ਭਗਵਾਨ ਅੰਬੇਦਕਰ ਸਾਹਿਬ, ਅੰਬੇਦਕਰ ਸਾਹਿਬ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਹਮਾਰੇ ਭਗਵਾਨ ਹੈ, ਹਮ ਗਰਵ ਸੇ ਕਹੇਂਗੇ। ਅਮਿਤ ਸ਼ਾਹ, ਤੁਸੀਂ ਜੇਕਰ ਸਾਡੇ ਭਗਵਾਨ ਦੀ ਅਸਲੀ ਰੂਪ ਦੇਖਣਾ ਨਾ, ਤਾਂ ਮੈਂ ਕਹੂੰਗਾ ਦਸ ਮਿੰਟ ਕਿਤੇ ਸੜਕ ਤੇ ਬਾਹਰ ਨਾ ਆ ਜੀ, ਦੇਖੀ ਕਿਤੇ ਅੰਬੇਦਕਰ ਦੇ ਤੈਨੂੰ ਅਸਲੀ ਜਿਹੜੇ ਪੁੱਤਰ ਤੈਨੂੰ ਮਿਲ ਜਾਣਗੇ। ਜੇ ਦੇਖਣਾ ਤਮਾਸ਼ਾ ਤਾਂ ਆਪਣੀਆਂ ਫੋਰਸਾਂ ਨੂੰ ਗੁਪਤ ਰੱਖ ਕੇ ਸਾਈਡ ਤੇ ਕਰਕੇ ਸੜਕ ਤੇ ਨਿਕਲ, ਫਿਰ ਤੈਨੂੰ ਪਤਾ ਲੱਗੇਗਾ ਅੰਬੇਦਕਰ ਦਾ ਕਿਸ ਤਰ੍ਹਾਂ ਦਾ ਭਗਵਾਨ ਹੈ। ਅੰਬੇਦਕਰ ਦੇ ਰੂਪ ਤੈਨੂੰ ਅਸਲੀ ਨਜ਼ਰ ਆਉਣਗੇ। ਅੱਜ ਤੱਕ ਤੂੰ ਸੰਗੀਨਾਂ ਚ ਆ, ਅੱਜ ਤੂੰ ਹਥਿਆਰਾਂ ਦੇ ਸਾਹ ਛਤਰ ਛਾਇਆ ਹੇਠ ਤੂੰ ਚੱਲ ਸਕਦਾ, ਤੂੰ ਪਾਰਲੀਮੈਂਟ ਨੂੰ ਚਲਾ ਸਕਦਾ, ਚਲਾ ਰਿਹਾ, ਬਹੁਤ ਸਾਰੀਆਂ ਤਾਕਤਾਂ ਨੂੰ ਚਲਾ ਰਿਹਾ, ਪਰ ਅੰਬੇਦਕਰ ਦੇ ਸ਼ੇਰ ਇਹਨਾਂ ਤੇਰੇ ਆਸੇ-ਪਾਸੇ ਖੜੇ ਨੇ। ਥੋੜਾ ਸੋਚ ਕੇ ਬੋਲੋ। ਅੰਬੇਦਕਰ ਉਹ ਭਗਵਾਨ ਆ ਜਿਹੜਾ ਭਾਰਤ ਦੇ ਵਿੱਚ ਹਾਲ ਤੱਕ ਕਿਸੇ ਭਗਵਾਨ ਨੇ, ਜੋ ਅਖੌਤੀ ਭਗਵਾਨ ਨੇ, ਉਹਨਾਂ ਨੇ ਉਹ ਕੰਮ ਨਹੀਂ ਕੀਤੇ ਜਿਹੜਾ ਕੰਮ ਅੰਬੇਦਕਰ ਸਾਹਿਬ ਨੇ ਕੀਤੇ। ਬਾਬਾ ਸਾਹਿਬ ਡਾਕਟਰ ਅੰਬੇਦਕਰ ਸੱਚਮੁੱਚ ਹੀ ਭਗਵਾਨ ਹੈ। ਤੂੰ ਜਿਹੜੇ ਝੂਠੇ ਜਨਮਾਂ ਦੀ ਗੱਲ ਕਰਦਾ ਨਾ ਕਿ ਸੱਤ ਜਨਮਾਂ ਤੱਕ ਤੁਹਾਨੂੰ ਜਿਹੜਾ ਪੁੰਨ ਲੱਗਦਾ, ਤੁਹਾਡਾ ਭਲਾ ਹੋ ਜਾਂਦਾ, ਤਾਂ ਤੁਹਾਨੂੰ ਅਮਿਤ ਸ਼ਾਹ ਜੀ, ਪਤਾ ਨਹੀਂ ਕਿ ਜਨਮ ਤਾਂ ਇੱਕੋ ਹੀ ਮਿਲਦਾ, ਤੇਰਾ ਝੂਠ ਪਾਰਲੀਮੈਂਟ ਦੇ ਵਿੱਚ ਨਹੀਂ ਚੱਲਣਾ। ਇਸ ਦੀ ਵੀ ਇੱਕ ਨਿਖੇਧੀ ਕਰਨੀ ਬਣਦੀ ਹੈ ਕਿ ਤੂੰ ਕਾਲਪਨਿਕ ਗੱਲਾਂ ਕਰਦਾ ਹੈ, ਗੈਰ ਵਿਗਿਆਨਿਕ ਗੱਲਾਂ ਕਰਦਾ ਹੈ, ਇਸ ਲਈ ਵੀ ਤੂੰ ਇਸ ਕੁਰਸੀ ਤੇ ਬੈਠਣ ਦੇ ਲਾਇਕ ਨਹੀਂ। ਅੰਬੇਦਕਰ ਸਾਹਿਬ ਕਿਸ ਤਰ੍ਹਾਂ ਭਗਵਾਨ ਨੇ? ਅੰਬੇਦਕਰ ਸਾਹਿਬ ਦੇ ਕੀਤੇ ਹੋਏ ਕੰਮ, ਤੁਸੀਂ ਸਭ ਤੁਸੀਂ ਭਾਰਤ ਦੇ ਗ੍ਰਹਿ ਮੰਤਰੀ ਦੀ ਕੁਰਸੀ ਤੇ ਬੈਠੇ ਹੋ ਅਮਿਤ ਸ਼ਾਹ ਜੀ, ਉਹ ਸਾਰੇ ਬਾਬਾ ਸਾਹਿਬ ਦੇ ਲਿਖੇ ਹੋਏ ਕੰਮ, ਕੀਤੇ ਹੋਏ ਕੰਮ, ਪ੍ਰੋਸੀਡਿੰਗਾਂ ਤਾਂ ਪੜ੍ਹ ਕੇ ਦੇਖ ਭੋਲੇ ਲੋਕਾਂ, ਤੈਨੂੰ ਪਤਾ ਲੱਗੇ ਕਿ ਅੰਬੇਦਕਰ ਸੱਚਮੁੱਚ ਹੀ ਭਗਵਾਨ ਨੇ। ਕਿੰਨਿਆਂ ਲੋਕਾਂ ਨੂੰ ਯੋਜਨਾਵਾਂ ਦਿੱਤੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ। ਇਸ ਦੇਸ਼ ਨੂੰ ਪੀਣ ਯੋਗ ਪਾਣੀ ਮੁਹੱਈਆ ਕਰਾਉਣ ਵਾਲਾ, ਇਸ ਦੇਸ਼ ਦੇ ਖੰਡਰ ਏਰੀਆ ਨੂੰ ਹਰਿਆ ਭਰਿਆ, ਮੈਦਾਨਾਂ ਨੂੰ ਹਰੇ ਭਰੇ ਬਣਾਉਣ ਵਾਲਾ ਅੰਬੇਦਕਰ ਹੀ ਹੈ। ਹੋਰ ਭਗਵਾਨ ਕੀ ਹੁੰਦਾ ਹੈ? ਕਿੰਨੇ ਬੰਨ ਯੋਜਨਾਵਾਂ ਬਣਾਈਆਂ ਉਹਨਾਂ ਨੇ। ਮਾੜਾ ਜਿਹਾ ਅਮਿਤ ਸ਼ਾਹ ਦੇਖ ਕੇ ਤਾਂ ਦੇਖ। ਉਸ ਤੋਂ ਵੀ ਵੱਡੀ ਗੱਲ, ਤੇਰੀ ਜਨਮ ਦੇਣ ਵਾਲੀ ਮਾਤਾ ਨੂੰ, ਤੇਰੀਆਂ ਭੈਣਾਂ ਨੂੰ, ਤੇਰੀਆਂ ਬੱਚੀਆਂ ਨੂੰ ਸਾਰੇ ਅਧਿਕਾਰ ਸਾਡੇ ਦੇਸ਼ ਦੀਆਂ ਤਮਾਮ ਮਾਵਾਂ ਨੂੰ ਲਿਖਤੀ ਰੂਪ ਦੇ ਵਿੱਚ, ਜਿਸ ਦੇ ਜਿਸ ਨੂੰ ਤੁਸੀਂ ਕੱਟ ਨਹੀਂ ਸਕਦੇ, ਤੁਸੀਂ ਖਤਮ ਨਹੀਂ ਕਰ ਸਕਦੇ। ਮਜਬੂਰੀ ਵਸ ਤੁਸੀਂ ਜੇਕਰ ਕਿਸੇ ਭੈਣ ਦੇ ਅਧਿਕਾਰ, ਧੀ ਭੈਣ ਦੇ ਖੋਹਣੇ ਵੀ ਹੋ ਨਾ, ਤਾਂ ਉਸ ਦੇ ਬਦਲੇ ਤੁਹਾਨੂੰ ਹਮੇਸ਼ਾ ਡਰ ਰਹਿੰਦਾ ਕਿ ਸਾਡੇ ਸਾਡੀ ਸੰਘੀ ਦੇ ਵਿੱਚ ਪਤਾ ਨਹੀਂ ਕਿਹੜੇ ਵੇਲੇ ਜਿਹੜਾ ਕਾਨੂੰਨ ਦਾ ਹੱਥ ਆ ਜਿਹੜਾ ਆ ਕੇ ਪੈ ਜੇ, ਕਦੋਂ ਸਾਡੇ ਜਿਹੜਾ ਫੰਦਾ ਆ ਕੇ ਪੈ ਜੇ ਕਾਨੂੰਨ ਦਾ ਸਾਡੇ ਗਲ ਦੇ ਵਿੱਚ, ਜਦੋਂ ਤੁਸੀਂ ਕਿਸੇ ਧੀ ਭੈਣ ਦੀ ਦੇ ਹੱਕਾਂ ਹੱਕ ਮਾਰਦੇ ਹੋ, ਕਿਸੇ ਦਾ ਸ਼ੋਸ਼ਣ ਕਰਦੇ ਹੋ। ਤੁਹਾਡੀ ਸੋਚ ਵਰਗੇ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਤੋਂ ਭਗਵਾਨ ਦੇ ਲਿਖੇ ਹੋਏ ਕਾਨੂੰਨ ਨੇ, ਔਰ ਤੈਨੂੰ ਉਹਨਾਂ ਕਾਨੂੰਨਾਂ ਤੇ ਚੱਲਣਾ ਪੈਂਦਾ। ਅੰਬੇਦਕਰ ਸਾਹਿਬ ਨੇ ਜਿਹੜੇ ਕਰੋੜਾਂ ਭਾਰਤੀਆਂ ਨੂੰ ਜੋ ਹੱਕ ਦਿੱਤੇ ਨੇ, ਜਿਹੜੇ ਹੌਲੀ ਹੌਲੀ, ਕਿਉਂਕਿ ਤੁਹਾਡੇ ਜਿਹੜੇ ਬਹੁਤ ਭੈੜੇ ਜਾਲ ਵਿਛੇ ਹੋਏ ਨੇ, ਸਦੀਆਂ ਤੋਂ ਵਿਛਾਏ ਹੋਏ ਸੀ, ਅੰਬੇਦਕਰ ਸਾਹਿਬ ਨੇ ਬੇਸ਼ੱਕ ਪੰਜਾਹ ਸਾਲਾਂ ਦੇ ਵਿੱਚ ਕੱਟਣ ਦੀ ਕੋਸ਼ਿਸ਼ ਕੀਤੀ ਹੈ, ਪਰ ਅਮਿਤ ਸ਼ਾਹ ਜੀ, ਹੁਣ ਤੁਸੀਂ ਉਸ ਭਗਵਾਨ ਨਾਲ ਪੰਗਾ ਨਾ ਲਓ। ਉਸ ਭਗਵਾਨ ਦੇ ਪੁੱਤਰ ਜਾਗ ਚੁੱਕੇ ਨੇ, ਉਸ ਦੇ ਬੱਚੇ ਬੱਚੇ ਇਸ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਅੰਬੇਦਕਰ ਸਾਹਿਬ ਦੇ ਅਨੁਯਾਈ ਨੇ। ਉਸ ਦਾ ਰੂਪ ਤੈਨੂੰ ਸੜਕਾਂ ਤੇ ਪਤਾ ਲੱਗ ਹੀ ਗਿਆ। ਅੱਜ ਬੁੱਧਵਾਰ ਨੂੰ ਪਾਰਲੀਮੈਂਟ ਦੇ ਵਿੱਚ ਵੀ ਤੂੰ ਦੇਖ ਲਿਆ ਔਰ ਬਹੁਤ ਸਾਰੀਆਂ ਸੜਕਾਂ ਤੇ ਦੇਖਿਆ। ਆਉਣ ਵਾਲੇ ਹਫਤੇ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਪੂਰਾ ਸਾਲ ਤੈਨੂੰ ਪਤਾ ਲੱਗੂਗਾ ਤੇ ਨਵੇਂ ਸਾਲ ਦਾ ਤੱਕ ਵੀ ਤੈਨੂੰ ਪਤਾ ਲੱਗੂਗਾ ਅੰਬੇਦਕਰ ਕਿਸ ਤਰ੍ਹਾਂ ਦੇ ਭਗਵਾਨ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਮੇਰੇ ਪੰਜਾਬੀ ਭਰਾ ਨੇ, ਜਿਹੜੇ ਅੰਬੇਦਕਰ ਸਾਹਿਬ ਨੂੰ ਸੱਚਮੁੱਚ ਭਗਵਾਨ ਮੰਨਦੇ ਨੇ, ਉਹ ਮੈਂ ਕਹੂੰਗਾ ਪੰਜਾਬ ਦੀਆਂ ਸਮੁੱਚੀਆਂ ਦਲਿਤ ਜਥੇਬੰਦੀਆਂ ਨੂੰ, ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ ਕਿ ਕੱਲ ਨੂੰ ਪੰਜਾਬ ਦੇ ਵਿੱਚ ਆਪਾਂ ਸ਼ੁਰੂ ਕਰੀਏ। ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਡਿਸਟ੍ਰਿਕਟ ਬਰਨਾਲਾ ਦੇ ਵਿੱਚ ਕਿ ਆਪਾਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਕੱਲ ਨੂੰ ਦੁੱਧ ਨਾਲ ਨਵਾਇਆ ਜਾਵੇ ਤੇ ਅਮਿਤ ਸ਼ਾਹ ਦਾ ਅਮਿਤ ਸ਼ਾਹ ਦਾ ਸਾਹਮਣੇ ਉਸ ਦੇ ਪੁਤਲਾ ਸਾੜਿਆ ਜਾਵੇ ਤੇ ਇੱਧਰ ਸਾਡੇ ਭਗਵਾਨ ਦੀ ਆਰਤੀ ਉਤਾਰੀ ਜਾਵੇ।
ਅੰਬੇਦਕਰ ਸਾਹਿਬ ਸਾਡੇ ਭਗਵਾਨ ਨੇ, ਇਸ ਗੱਲ ਦਾ ਕੱਲ ਨੂੰ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸ਼ਾਮ ਤੱਕ ਤੈਨੂੰ ਜ਼ਰੂਰ ਯਾਦ ਰੱਖਿਓ। ਮੈਂ ਕਹੂੰਗਾ ਹਰ ਦੇਸ਼ ਵਾਸੀ, ਪੂਰੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਇਸ ਵਾਰ ਹਰ ਘਰ ਦੇ ਵਿੱਚ, ਹਰ ਐਸਸੀ ਐਸਟੀ ਦੇ ਘਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਜਾਣੀ ਚਾਹੀਦੀ ਹੈ। ਹਰ ਘਰ ਦੇ ਉੱਤੇ ਇੱਕ ਅਜਿਹਾ ਕੈਲੰਡਰ ਬਣਨਾ ਚਾਹੀਦਾ ਜਿਸ ਦੇ ਉੱਤੇ ਲਿਖਿਆ ਹੋਇਆ ਅੰਬੇਦਕਰ ਹੀ ਸਾਡੇ ਭਗਵਾਨ ਹੈ, ਤੇ ਜਿਹੜੇ ਅਮਿਤ ਸ਼ਾਹ ਦੇ ਕਾਲਪਨਿਕ ਭਗਵਾਨ ਆ ਉਹ ਉਹਨਾਂ ਨੂੰ ਵਾਪਸ ਕੀਤੇ ਜਾਣ ਤੇ ਬਾਬਾ ਸਾਹਿਬ ਨੂੰ ਆਪਣੇ ਘਰਾਂ 'ਚ ਲੈ ਕੇ ਆਉਣਾ। ਅਸੀਂ ਇਸ ਤੋਂ ਵੱਧ ਤੋਂ ਵੱਧ ਕੈਲੰਡਰ ਵੰਡੀਏ। ਬਾਬਾ ਸਾਹਿਬ ਸੱਚਮੁੱਚ ਸਾਡੇ ਭਗਵਾਨ ਨੇ। ਅਮਿਤ ਸ਼ਾਹ ਤੈਨੂੰ ਭੁਲੇਖਾ, ਪਰ ਸਾਨੂੰ ਪਤਾ, ਸਾਨੂੰ ਦੇਸ਼ ਦੀ ਜਨਤਾ ਨੂੰ ਪਤਾ ਲੱਗ ਚੁੱਕਿਆ। ਅਮਿਤ ਸ਼ਾਹ ਤੈਨੂੰ ਇਸ ਗੱਲ ਦਾ ਆਉਣ ਵਾਲੇ ਸਮੇਂ 'ਚ ਜਵਾਬ ਮਿਲੂਗਾ ਕਿ ਤੂੰ ਸਾਡੇ ਭਗਵਾਨ ਨੂੰ ਅੱਜ ਤੂੰ ਸੱਚਮੁੱਚ ਸਾਡੇ ਭਗਵਾਨ ਤੇ ਅਟੈਕ ਕੀਤਾ, ਇਸ ਲਈ ਤੂੰ ਆਪਣੀ ਕਬਰ ਦੇ ਵਿੱਚ ਆਖਰੀ ਕਿੱਲ ਗੱਡ ਲਿਆ ਹੈ। ਅਮਿਤ ਸ਼ਾਹ, ਯਾਦ ਰੱਖਿਓ। ਦੋਸਤੋ, ਅਮਿਤ ਸ਼ਾਹ ਨੂੰ ਜਵਾਬ ਦਿਓ, ਇਸ ਵੀਡੀਓ ਨੂੰ ਘਰ ਘਰ ਜ਼ਰੂਰ ਪਹੁੰਚਾਓ, ਸਾਡੇ ਨੌਜਵਾਨਾਂ ਨੂੰ ਦੱਸੋ ਕਿ ਜਿਹੜੇ ਨੌਜਵਾਨ ਅਮਿਤ ਸ਼ਾਹ ਦੀ ਗੱਲ ਦਾ ਜਵਾਬ ਦੇ ਦੇਣ, ਜਿਹੜੇ ਜਿਨ੍ਹਾਂ ਨੇ ਦੱਸਣਾ ਕਿ ਹਾਂ ਸੱਚਮੁੱਚ ਅੰਬੇਦਕਰ ਸਾਡੇ ਭਗਵਾਨ ਆ ਤੇ ਅੰਬੇਦਕਰ ਸਾਹਿਬ ਨੇ ਸਾਡੇ ਲਈ ਕੀ ਕੀਤਾ, ਇਹ ਪੂਰਾ ਸਾਲ ਦੱਬ ਕੇ ਪ੍ਰਚਾਰ ਕਰੋ, ਦੱਸੋ ਲੋਕਾਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਦੱਸੋ। ਹਰ ਘਰ ਦੇ ਵਿੱਚ, ਹਰ ਐਸਸੀ ਐਸਟੀ ਬੀਸੀ ਦੇ ਘਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਪੋਸਟ ਜਿਹੜੀ ਹੈ ਐਤਕੀ ਇਸ ਵਾਰ ਤਸਵੀਰ ਵੰਡੋ, ਜਾਣੀ ਚਾਹੀਦੀ ਹੈ ਤੇ ਉਹਦੇ ਉੱਤੇ ਲਿਖਿਆ ਹੋਣਾ ਚਾਹੀਦਾ ਕਿ ਅੰਬੇਦਕਰ ਹੀ ਹਮਾਰੇ ਭਗਵਾਨ ਹੈ। ਜੈ ਭੀਮ, ਜੈ ਭਾਰਤ। ਉਮੀਦ ਕਰਦੇ ਹਾਂ ਦੋਸਤੋ ਤੁਸੀਂ ਸਾਡੇ ਇਹਨਾਂ ਵਿਚਾਰਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓਗੇ, ਦੱਸੋਗੇ ਕਿ ਅਮਿਤ ਸ਼ਾਹ ਵਰਗੇ ਲੋਕ ਕਿੰਨੀ ਨਫ਼ਰਤ ਕਰਦੇ ਨੇ, ਕਿਉਂਕਿ ਅੰਬੇਦਕਰ ਭਗਵਾਨ ਦਾ ਉਹ ਰੂਪ ਆ ਜਿਸ ਨੇ ਸਾਨੂੰ ਮਾਨਵਤਾ ਦੇ ਸਾਰੇ ਅਧਿਕਾਰ ਦਿਵਾਏ ਨੇ। ਭਾਰਤ ਦੇ ਵਿੱਚ ਅਸਲੀ ਅਸੀਂ ਜਨਮ ਤਾਂ ਲੈ ਲੈਂਦੇ ਸੀ, ਪਰ ਜ਼ਿੰਦਗੀ ਸਾਡੀ ਪਸ਼ੂਆਂ ਨਾਲੋਂ ਵੀ ਬਦਤਰ ਸੀ, ਤੇ ਉਹ ਬਾਬਾ ਸਾਹਿਬ ਹੀ ਹੈ ਜਿਨ੍ਹਾਂ ਨੇ ਲਿਖ ਕੇ ਇਸ ਦੇਸ਼ ਦੇ ਸੰਵਿਧਾਨ ਦੀਆਂ ਸਰਕਾਰਾਂ ਨੂੰ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਤਮਾਮ ਨਾਗਰਿਕਾਂ ਨੂੰ ਸਭ ਨੂੰ ਬਰਾਬਰਤਾ ਦੇ ਅਧਿਕਾਰ ਦੇਣੇ ਪੈਣਗੇ, ਖਾਸ ਤੌਰ ਤੇ ਐਸਸੀ ਐਸਟੀ ਮੂਲ ਨਿਵਾਸੀਆਂ ਨੂੰ, ਬੀਸੀਏ ਨੂੰ, ਘੱਟ ਗਿਣਤੀ ਦੇ ਲੋਕਾਂ ਨੂੰ, ਔਰਤਾਂ ਨੂੰ। ਕਿਸੇ ਨਾਲ ਕੋਈ ਜ਼ਬਰ ਜ਼ੁਲਮ ਨਹੀਂ ਕਰ ਸਕਦਾ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਡੇ ਭਗਵਾਨ ਦੇ ਲਿਖੇ ਹੋਏ ਹਰਫ ਨੇ, ਉਹਨਾਂ ਦੇ ਲਿਖੇ ਹੋਏ ਬਣਾਏ ਹੋਏ ਕਾਨੂੰਨ ਨੇ। ਇਸ ਦੇਸ਼ ਦੀਆਂ ਸਰਕਾਰਾਂ ਬਾਬਾ ਸਾਹਿਬ ਦੇ ਮੁਤਾਬਕ ਚੱਲਦੀਆਂ ਨੇ, ਨਾ ਕਿ ਕਿਸੇ ਕਾਲਪਨਿਕ ਭਗਵਾਨ ਦੇ ਮੁਤਾਬਕ। ਇਸ ਤੋਂ ਵੱਡਾ ਭਗਵਾਨ ਦਾ ਰੂਪ ਹੋਰ ਕੀ ਹੋ ਸਕਦਾ? ਸੋ ਦੋਸਤੋ, ਜਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ।